ਕੀ ਲੱਗਦਾ ਜੀ, ਅੱਜ ਜਿਵੇਂ ਤੀਆਂ ਦਾ ਪ੍ਰੋਗਰਾਮ ਤੁਹਾਡੇ ਪਿੰਡ ਮਨਾਇਆ ਗਿਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲਾਂ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਮੇਰਾ ਨਾਮ ਸੰਦੀਪ ਕੌਰ ਹੈ, ਮੈਂ ਪਤਨੀ ਹਰਜਿੰਦਰ ਸਿੰਘ ਸਰਪੰਚ ਦੀ ਫੁੱਲੋਖਾਰੀ ਤੋਂ। ਅੱਜ ਅਸੀਂ ਇੱਥੇ ਜੀ ਤੀਆਂ ਦੇ ਤਿਉਹਾਰ ਨੂੰ ਦੇਖਦੇ ਹੋਏ ਸਾਉਣ ਦੇ ਮਹੀਨੇ ਨੂੰ ਇੱਥੇ ਇੱਕ ਸਮਾਗਮ ਕਰਵਾਇਆ ਹੈ, ਜਿਹਦੇ 'ਚ ਪਿੰਡ ਦੀਆਂ ਨਵੀਆਂ ਵਿਆਹੀਆਂ ਕੁੜੀਆਂ ਨੂੰ ਮੌਕਾ ਮਿਲਦਾ ਹੈ ਆਪਦੇ ਪਿੰਡ ਸਾਉਣ ਦੇ ਤਿਉਹਾਰ ਮਨਾਉਣ ਦਾ। ਅਸੀਂ ਇਸ ਤੀਆਂ ਦੇ ਤਿਉਹਾਰ ਰਾਹੀਂ ਇਹੀ ਭਾਈਚਾਰਕ ਸਾਂਝ ਦੇ ਤੌਰ ਤੇ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇੱਕ ਤਾਂ ਇੱਕ ਜੀ ਮਿਲਵਰਤਨ ਦਾ ਕਰਕੇ ਸਾਰਿਆਂ ਨੂੰ ਮੇਲ ਮਿਲਾਪ ਵੱਧਦਾ ਹੈ, ਦੂਸਰਾ ਸਾਰੀਆਂ ਧੀਆਂ ਭੈਣਾਂ ਜਾਂ ਪਿੰਡ ਦੀਆਂ ਕੋਈ ਵੀ ਵਸਨੀਕ ਔਰਤਾਂ ਆਪਣੇ ਆਪ ਮਤਲਬ ਕਿ ਖੇਡ ਮਸਤੀ ਲਈ ਇੱਕ ਸਾਧਨ ਮੰਨਿਆ ਜਾਂਦਾ ਹੈ। ਦੂਜੀ ਗੱਲ ਇਹ ਹੈ ਜੀ, ਤੀਆਂ ਜਿਹੜਾ ਇਹ ਪੰਜਾਬੀ ਸੱਭਿਆਚਾਰ ਦਾ ਇੱਕ ਹਿੱਸਾ ਨੇ, ਪੁਰਾਤਨ ਟਾਈਮ ਤੋਂ ਮਨਾਈਆਂ ਜਾਂਦੀਆਂ ਨੇ। ਬਾਕੀ ਇਹਨਾਂ ਨਾਲ ਕੋਈ ਥੋੜਾ ਮੋਟਾ ਬਸ ਮਤਲਬ ਮੇਲ ਮਿਲਾਪ ਹੋ ਜਾਂਦਾ ਜੀ ਸਾਰਿਆਂ ਦਾ, ਇੱਕ ਖੁਸ਼ੀ ਦਾ ਮਾਹੌਲ ਬਣਿਆ ਜਿਹੜਾ ਸੱਭਿਆਚਾਰ ਦੇ ਤੌਰ ਤੇ ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ।